ਇਸਲਾ ਦਿਨੀ ਮੋਹਾਲੀ ਦੀ ਮੋਮੋਸ ਫੈਕਟਰੀ ਦੀ ਵੀਡੀਓ ਪੂਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਿਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਹੁਣ ਸਿਹਤ ਵਿਭਾਗ ਦੇ ਅਧਿਕਾਰੀ ਵੀ ਹਰਗੱੜ ਦੇ ਵਿੱਚ ਆਏ ਨੇ ਉਹਨਾਂ ਵੱਲੋਂ ਵੀ ਖਾਣ ਪੀਣ ਬਣਾਉਣ ਵਾਲੀਆਂ ਚੀਜ਼ਾਂ ਤੇ ਫੈਕਟਰੀਆਂ ਤੇ ਰੇਡ ਕੀਤੀ ਗਈ ਹੈ ਜਿਸ ਦੇ ਚੱਲਦੇ ਅੱਜ ਦੱਸਦੀ ਹੈ ਕਿ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਮੋਮੋਸ ਤੇ ਚਾਂਪਾ ਬਣਾਉਣ ਵਾਲੀ ਫੈਕਟਰੀ ਤੇ ਰੇਡ ਕੀਤੀ ਗਈ ਹੈ ਤੇ ਉੱਥੇ ਹੀ ਮੋਮੋਸ ਤੇ ਚਾਂਪਾ ਦੇ ਸੈਂਪਲ ਇਕੱਠੇ ਕਰਕੇ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੱਜ ਸੀਨੀਅਰ ਅਧਿਕਾਰੀ ਨੇ ਦਿਸ਼ਾ ਨਿਰਦੇਸ਼ਾ ਤੇ ਪੁਲਿਸ ਤੇ ਵਿਜੀਲੈਂਸ ਟੀਮਾਂ ਨਾਲ ਸਾਂਝੇ ਕੀਤੇ ਤੌਰ ਤੇ ਅਭਿਆਨ ਜਿਹੜਾ ਚਲਾਇਆ ਜਿਸ ਚਾਹਤ ਦਸੀਆ ਦੱਸਦੀ ਕਿ ਅੱਜ ਅੰਮ੍ਰਿਤਸਰ ਦੇ ਰਾਮਬਗ ਸਥਿਤ ਇੱਕ ਫੈਕਟਰੀ ਜੋ ਕਿ ਅੰਮ੍ਰਿਤਸਰ ਜਲ ਲਗਭਗ ਹਰ ਤ੍ਹਾਂ ਤੇ ਮੋਮਸ ਤੇ ਚਾਂਪਾ ਦੀ ਸਪਲਾਈ ਕਰਦੀ ਹੈ ਤੇ ਉਸੇ ਅੰਦਰੋਂ ਮੋਮਸ ਤੇ ਚਾਂਪਾ ਦੇ ਸੈਂਪਲ ਲਏ ਗਏ ਨੇ ਜਿਸ ਰਿਪੋਰਟ ਆਉਣ ਤੋਂ ਬਾਅਦ ਹੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ ਜਿੰਨਾ ਥਾਵਾਂ ਤੇ ਕੁਝ ਗੰਦਗੀ ਵੱਖੀ ਵੇਖੀ ਗਈ ਹੈ ਤੇ ਉਤੇ ਹੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਦੇ ਉਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਕਈ ਕੈਂਡੀਆਂ ਦੇ ਵਿੱਚ ਵੀ ਅਜਿਹੇ ਹੀ ਖਾਣ ਪੀਣ ਦੀਆਂ ਵਾਲੀਆਂ ਚੀਜ਼ਾਂ ਪਈਆਂ ਹੋਈਆਂ ਨੇ ਜਿਨ੍ਹਾਂ ਤੇ ਕੋਈ ਲੇਬਲ ਹੀ ਆ ਐਕਸਾਇਟਰੀ ਡੇਟ ਜਿਹੜੀ ਉਹ ਨਹੀਂ ਦੱਸੀ ਗਈ ਹੈ ਅਤੇ ਜਿੰਨਾ ਤੋਂ ਪਤਾ ਲੱਗ ਸਕੇ ਕਿ ਇਹ ਚੀਜ਼ ਆਪਾਂ ਕਦੋਂ ਤੱਕ ਖਾ ਸਕਦੇ ਆ ਜਾਂ ਇਸ ਦੀ ਮਿਆਦ ਕਦੋਂ ਤੱਕ ਹੈ ਤਾਂ ਕਿ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਹੋ ਸਕੇ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਖਾਹਤ ਹਾਂ ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪਰਮਿਸਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮੁਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਸਾਚੀ ਸਾਨੀ ਜੀ ਔਰ ਸਾਡੇ ਸ਼ਿਵਸਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਸ੍ਰੀ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮ ਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ਼ ਕੀਤਾ ਦਾ ਉਹਦਾ ਕਿਹੜੀ ਕਿਸੇ ਸਮਾਂ ਜਿਹੜਾ ਤੁਸੀਂ ਚੱਕੀਦਾ ਸਰ ਜੀ। ਦੇਖੋ ਕੰਡੀਸ਼ਨ ਇਹ ਸੀ ਕਿ ਡੀਪ ਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਪ ਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਤੇ ਕਿਉਂਕਿ ਦੇਖੋ ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਹੈ ਉਹਨਾਂ ਤੋਂ ਬੰਦੀ ਕਰਕੇ ਕਰਾਂਗੇ ਇਸ ਤੋਂ ਬਾਅਦ ਸਰ ਹੋਰ ਵੀ ਦੇਖਣ ਚਾਹਿਆ ਜਿਵੇਂ ਮੋਮਨ ਜੀ ਤਿਆਰ ਹੁੰਦੇ ਰਹੇ ਦੇਖੋ ਜੀ ਅਸੀਂ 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 ਇੱਥੇ ਆਏ ਹਾਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ ਥੈਂਕ ਯੂ ਬੜੀ ਹਵਰ ਆ ਗਈ ਹੈ ਕਿ ਤੁਜੀ ਲੈਂਸ ਸਿੱਧੀ ਮਿਲ ਗਈ ਹੈ ਦੇਖਵਾ ਕੇ ਸਾਡਾ ਜਿਲ੍ਹਾ ਪ੍ਰਚਾਰ ਤੋਂ ਐਸਐਸਪੀ ਮੀਲਨ ਡਿਪਟੀ ਕਮਿਸ਼ਨਰ ਜੀ ਸਰ ਅੱਗੇ ਸਰ ਜੀ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਖਾਂ ਖਾਂਦਾਂ ਲੋਕਾਂ ਨੂੰ ਜਿਹੜੇ ਉਹਨੇ ਆਪਣੇ ਵੱਲੋਂ ਮੈਸੇਜ ਜਿਦੋਂਗੇ ਸਰ ਜੀ ਜਿੰਨੇ ਵੀ ਨੇ ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਜਿਹੜੇ ਦੁਬਾਰਾ ਬੋਲੇ ਭਾਜੀ ਇਹ ਜੀ ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗਾ ਨੂੰ ਵੀ ਸਾਫ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਿਵ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾਂ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਗਾਕ ਹੈ ਉਹਨੂੰ ਸੁਚੇਤਤਾ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ-ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ